ਅੱਜ ਆਪਾਂ ਤੁਹਾਡੇ ਖਾਤਰ ਵੀਡੀਓ ਨਹੀਂ, ਸੁਨਹਿਰੀ ਮੌਕਾ ਹੀ ਲੈ ਕੇ ਪਹੁੰਚੇ ਹਾਂ ਜੀ। ਰੇਟ ਜਮਾ ਘੱਟ ਮਿਲ ਜਾਣਗੇ, ਜਿਨ੍ਹਾਂ ਦਾ ਬਜਟ ਜਮਾ ਹੀ ਘੱਟ ਹੈ ਜੀ, ਉਹਨਾਂ ਵਾਸਤੇ ਖਾਸ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਤੁਹਾਡੇ ਕਮੈਂਟਾਂ ਨੂੰ ਦੇਖ ਕੇ ਰੇਟ ਮਿਲ ਜੂਗਾ ਤਿੰਨ ਲੱਖ, ਪੰਜ ਲੱਖ, ਅੱਠ ਲੱਖ, ਨੌ ਲੱਖ। ਤੁਹਾਨੂੰ ਕੋਈ ਵੀ ਘਰ ਜਾਂ ਕੋਠੀ ਪਸੰਦ ਆਵੇ, ਤੁਸੀਂ ਆਪ ਦੇਖ ਲਿਓ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ ਵਾਰੀ ਸਿਰ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ Subscribe ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪਹਿਲੇ ਘਰ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ ਤੇ ਵੀਡੀਓ 'ਚ ਤੁਹਾਨੂੰ ਅੱਜ ਘੱਟੋ ਘੱਟ ਚਾਰ ਤੋਂ ਪੰਜ ਘਰ ਤੇ ਕੋਠੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਜਿਹੜੀ ਤੁਸੀਂ ਇਹ ਦੇਖ ਰਹੇ ਹੋ ਜੀ ਵੀਡੀਓ, ਇਹ ਜਿਹੜਾ ਪਹਿਲਾ ਤੁਸੀਂ ਘਰ ਦੇਖ ਰਹੇ ਹੋ, ਇਹ ਕੋਠੀ ਤੋਂ ਘੱਟ ਨਹੀਂ ਹੈਗਾ ਜੀ। ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਸਾਰਾ ਕੰਮ ਬਹੁਤ ਵਧੀਆ ਕਰਵਾ ਰੱਖਿਆ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਗ੍ਹਾ ਸਾਢੇ ਤਿੰਨ ਮਰਲੇ ਮਾਲਕ ਨੇ ਦੱਸੀ ਹੈ, ਨੌ ਲੱਖ ਰੁਪਈਆ ਡਿਮਾਂਡ ਮਾਲਕ ਨੇ ਕੀਤੀ ਹੈ। ਜਿਹੜਾ ਰੇਟ ਤੁਹਾਨੂੰ ਮੈਂ ਦੱਸਿਆ, ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮਾਲਕ ਨੇ ਕਿਹਾ ਮੌਕੇ ਤੇ ਡਿਸਕਾਊਂਟ ਵੀ ਹੋ ਜਾਊਗਾ। ਬਾਥਰੂਮ ਤੋਂ ਲੈ ਕੇ ਅੰਦਰ ਬਾਹਰੋਂ ਸਾਰਾ ਕੁਝ ਵਧੀਆ ਆਪਾਂ ਨੂੰ ਮਿਲੂਗਾ, ਰਸੋਈ ਵਧੀਆ ਮਿਲੂ, ਬੈਡਰੂਮਸ ਵਧੀਆ, ਗੇਟ ਗੂਟ ਵਧੀਆ ਆਪਾਂ ਨੂੰ ਮਿਲ ਜਾਣਗੇ। ਰੰਗ ਰੋਗਨ ਦਾ ਟੋਟਲ ਕੰਮ ਮਾਲਕ ਨੇ ਬਹੁਤ ਵਧੀਆ ਕਰਵਾ ਰੱਖਿਆ। ਤੁਹਾਨੂੰ ਸਾਰੀ ਵੀਡੀਓ ਦੇਖਣ ਨੂੰ ਮਿਲੂਗੀ। ਤੇ ਨੌ ਲੱਖ ਰੁਪਈਆ ਡਿਮਾਂਡ ਇੱਕ ਵਾਰੀ ਇਹਨਾਂ ਨੇ ਦੱਸੀ ਹੈ ਤੇ ਮਾਲਕ ਨੇ ਦੱਸਿਆ ਵੀ ਇੱਕ ਸਾਲ ਤੋਂ ਘੱਟ ਸਮਾਂ ਹੋਇਆ ਇਹਨੂੰ ਬਣੇ ਨੂੰ। ਤੇ ਬਾਕੀ ਤੁਸੀਂ ਦੇਖ ਰਹੇ ਹੋ ਰਸੋਈ ਦੇਖ ਲਓ, ਬਾਕੀ ਬੈਡਰੂਮਸ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਪਹਿਲਾ ਬੈਡਰੂਮ ਤੁਸੀਂ ਦੇਖ ਲਿਆ ਸੀ। ਤੇ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ, ਇਹ ਆਪਣੇ ਕੋਲੇ ਨਕੋਦਰ ਏਰੀਆ 'ਚ ਪਹੁੰਚਿਆ। ਨੌ ਲੱਖ ਰੁਪਏ ਡਿਮਾਂਡ ਹੈ ਜੀ। ਓਨਰ ਦਾ ਜਿਹੜਾ ਮੋਬਾਈਲ ਨੰਬਰ ਹੈ, ਉਹ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਉਨਾਨਵੇਂ ਛੇ ਸੌ ਅੱਸੀ ਇਕਤਾਲੀ ਤਿੰਨ ਸੌ ਤਰਵੰਜਾ। ਤੇ ਨੰਬਰ ਤੇ ਗੱਲ ਤੁਸੀਂ ਆਪ ਕਰ ਲਿਓ, ਜਿਹੜੀ ਵੀ ਗੱਲ ਕਰਨੀ ਹੋਈ, ਕੁਝ ਵੀ ਪੁੱਛਣੀ ਹੈ, ਕੋਈ ਵੀ ਗੱਲ ਕਰਨੀ ਹੈ, ਗੱਲ ਕਰਕੇ ਜਾ ਕੇ ਦੇਖ ਕੇ ਖਰੀਦ ਸਕਦੇ ਹੋ ਜੀ। ਕਮੈਂਟ ਕਰਕੇ ਨਾਲ ਦੀ ਨਾਲ ਦੱਸ ਦਿਓ ਕਿਵੇਂ ਦਾ ਲੱਗਿਆ ਇਹ ਘਰ। ਸਾਢੇ ਸੱਤ ਮਰਲੇ ਥਾਂ ਦੇ ਵਿੱਚ ਬਣਿਆ ਹੋਇਆ ਪੂਰਾ ਖੁੱਲਾ ਡੋਲਾ ਤੁਸੀਂ ਘਰ ਦੇਖ ਰਹੇ ਹੋ ਜੀ, ਪੂਰਾ ਵਧੀਆ ਬਣਿਆ ਹੋਇਆ। ਰਸੋਈ, ਬਰਾਂਡਾ, ਜਿੰਨੇ ਕਮਰੇ, ਸਟੋਰ ਰੂਮ ਤੇ ਉੱਤੇ ਆਪਾਂ ਨੂੰ ਇੱਕ ਪੂਰੀ ਖੁੱਲੀ ਡੁੱਲੀ ਮੋਂਟੀ ਦੇਖਣ ਨੂੰ ਮਿਲ ਜੂਗੀ। ਤੇ ਥੱਲੇ ਆਪਾਂ ਗੱਲ ਕਰੀਏ ਤਾਂ ਫਰਸ਼ ਵਧੀਆ ਲੱਗਿਆ ਹੋਇਆ। ਗੱਲਬਾਤ ਪੂਰੀ ਵਧੀਆ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਵੀ ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਉਹ ਪਹੁੰਚੀ ਹੈ ਜੀ ਅੱਠ ਲੱਖ ਰੁਪਈਆ। ਘਰ ਵਧੀਆ ਤੇ ਬਸ ਮਾੜਾ ਜਿਹਾ ਕੰਮ ਰਹਿੰਦਾ ਗਾ, ਜਿਹੜੇ ਸਾਈਡ ਕੈਮਰਾ ਚੱਲ ਰਿਹਾ ਉਧਰਲੀ ਸਾਈਡ ਪਲਸਤਰ ਨਹੀਂ ਹੋਇਆ, ਬਸ ਇਹੀ ਕੰਮ ਹੈ ਜੀ। ਬਾਕੀ ਸਾਰਾ ਘਰ ਹੈ ਜਿਹੜਾ ਪੂਰੇ ਦਾ ਪੂਰਾ ਤਿਆਰ ਆਪਾਂ ਨੂੰ ਮਿਲ ਜੂਗਾ। ਸਾਰੇ ਕਿਤੇ ਪਲਸਤਰ, ਗੇਟ, ਜੋੜੀਆਂ, ਲਾਈਟਿੰਗ ਦਾ ਕੰਮ, ਹਰ ਚੀਜ਼ ਆਪਾਂ ਨੂੰ ਵਧੀਆ ਮਿਲ ਜੂਗੀ। ਜੇ ਆਪਾਂ ਜਾ ਕੇ ਦੇਖਣਾ ਚਾਹੁੰਦੇ ਹਾਂ ਜੀ ਇਸ ਘਰ ਨੂੰ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਕੱਲੀ ਕੱਲੀ ਆਪਾਂ ਗੱਲ ਕਰ ਰਹੇ ਹਾਂ ਜੀ। ਅੱਠ ਲੱਖ ਰੁਪਈਆ ਡਿਮਾਂਡ ਮਾਲਕ ਨੇ ਕੀਤੀ ਹੈ। ਸਾਢੇ ਕੁ ਸੱਤ ਮਰਲੇ ਥਾਂ ਦੇ ਵਿੱਚ ਘਰ ਮਿਲ ਜੂਗਾ।
ਤੇ ਮਾਲਕ ਨੇ ਕਿਹਾ ਜਿਹੜਾ N H one G T road ਹੈ, ਉਹ ਇਹਨਾਂ ਤੋਂ ਦੋ ਸੌ ਮੀਟਰ ਦੀ ਦੂਰੀ ਤੇ ਹੈ ਇਹਨਾਂ ਦੇ ਘਰ ਤੋਂ। ਬਾਕੀ ਜਿਹੜੀ ਘਰ ਨੂੰ ਗਲੀ ਲੱਗਦੀ ਹੈ, ਪੂਰੀ ਖੁੱਲੀ ਡੁੱਲੀ ਲੱਗਦੀ ਹੈ, ਚਾਹੇ ਟਰੈਕਟਰ ਲਿਆਓ, ਚਾਹੇ ਕੋਈ ਗੱਡੀ ਲਿਆਓ, ਚਾਹੇ ਆਪਣੇ ਕੋਲੇ ਕੋਈ ਵੀ ਗੱਡੀ ਹੈ, ਇਨੋਵਾ, ਸਕੋਰਪੀਓ, ਸਵਿਫਟ ਤੇ ਕੋਈ ਵੀ ਹੈ, ਚਾਹੇ ਆਰਾਮ ਨਾਲ ਸਿੱਧੀ ਘਰ ਦੇ ਅੰਦਰ ਲੱਗਦੀ ਹੈ ਜੀ। ਉੱਤੋਂ ਜੇ ਆਪਾਂ ਛੱਤ ਦੀ ਗੱਲ ਕਰੀਏ, ਸਾਰੀ ਛੱਤ ਪੱਕੀ ਕਰਵਾਈ ਹੋਈ ਹੈ ਤੇ ਗੱਲਬਾਤ ਵਧੀਆ ਸੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦਾ ਜਿਹੜਾ ਏਰੀਆ ਸੀ ਕੁਰੂਕਸ਼ੇਤਰ ਇਹਨਾਂ ਨੇ ਕਿਹਾ ਜੀ। ਮਾਲਕ ਨੇ ਦੱਸਿਆ ਜਿਹੜਾ ਕੁਰੂਕਸ਼ੇਤਰ ਤੇ ਸ਼ਾਹਬਾਦ ਹੈ ਜੀ, ਉਹਦੇ ਵਿਚਾਲੇ ਜਮਾ ਇਹਨਾਂ ਦਾ ਪਿੰਡ ਪੈਂਦਾ ਗਾ। ਬਾਕੀ ਤੁਸੀਂ ਗੱਲ ਕਰਨੀ ਹੋਵੇ ਮਾਲਕ ਨਾਲ ਆਪ ਵੀ ਗੱਲ ਕਰ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਤਿਰਾਨਵੇਂ ਪੰਜ ਸੌ ਚਾਰ ਗਿਆਰਾਂ ਇੱਕ ਸੌ ਚੁਰਾਸੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਗੱਲਬਾਤ ਮਾਲਕ ਨਾਲ ਆਪ ਤੁਸੀਂ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਇਹ ਘਰ ਤੁਹਾਨੂੰ ਕਿਵੇਂ ਦਾ ਲੱਗਿਆ, ਪਿਛਲੀ ਜਿਹੜੀ ਕੋਠੀ ਵਰਗਾ ਘਰ ਸੀਗਾ ਉਹ ਤੁਹਾਨੂੰ ਕਿਵੇਂ ਦਾ ਲੱਗਿਆ, ਜਰੂਰ ਕਮੈਂਟ ਨਾਲ ਦੀ ਨਾਲ ਕਰੀ ਜਾਇਓ ਜੀ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜੋ ਜੀ। ਉੱਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਦਿੱਤਾ ਹੋਇਆ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦਾਂਗੇ। ਹੁਣ ਆਪਾਂ ਤੀਜੇ ਘਰ ਦੀ ਗੱਲ ਕਰਾਂਗੇ। ਤੀਜਾ ਘਰ ਆਪਾਂ ਲੈ ਕੇ ਪਹੁੰਚੇ ਆ ਪੰਜ ਲੱਖ ਦੀ ਡਿਮਾਂਡ ਦੇ ਵਿੱਚ ਤੇ ਮਾਲਕ ਨੇ ਦੱਸਿਆ ਵੀ ਗਲੀ ਵਧੀਆ ਲੱਗਦੀ ਆ ਤੇ ਘਰ ਬਣੇ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਥੋੜਾ ਟਾਈਮ ਹੀ ਹੋਇਆ ਸੀ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਘਰ ਵਧੀਆ ਬਣਿਆ ਹੋਇਆ, ਕੰਮ ਪਿਆ ਸੀ, ਤੁਹਾਨੂੰ ਪਹਿਲੇ ਮੈਂ ਦੱਸ ਦੇਣਾ। ਬਾਕੀ ਪਲਸਤਰ ਪਲੂਸਤਰ ਦਾ ਕੰਮ ਆਪਾਂ ਨੂੰ ਕਰਾਉਣਾ ਪੈਣਾ ਜੀ। ਬਾਕੀ ਰੇਟ ਜਮਾ ਮਾਲਕ ਨੇ ਘੱਟ ਮੰਗਿਆ। ਬਾਕੀ ਵੀਡੀਓ 'ਚ ਤੁਸੀਂ ਸਾਰਾ ਕੁਝ ਦੇਖ ਲਿਓ, ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਅੰਦਰ ਬਾਹਰੋਂ ਮਿਲ ਜੂਗੀ। ਜੇ ਆਪਾਂ ਇਸ ਘਰ ਦੀ ਗੱਲ ਕਰੀਏ, ਜਗ੍ਹਾ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਇਹਨਾਂ ਨੇ ਦੱਸਿਆ ਛੇ ਮਰਲੇ ਜਗ੍ਹਾ ਦੱਸੀ ਹੈ। ਛੇ ਮਰਲੇ ਜਗ੍ਹਾ ਦੇ ਵਿੱਚ ਪੰਜ ਲੱਖ ਦੀ ਡਿਮਾਂਡ ਦੇ ਵਿੱਚ ਘਰ ਆਪਾਂ ਲੈ ਕੇ ਪਹੁੰਚੇ ਹਾਂ। ਮਾਲਕ ਦਾ ਜਿਹੜਾ ਏਰੀਆ ਡੇਰਾ ਬਾਬਾ ਨਾਨਕ ਜੀ, ਜਿਹੜਾ ਡੇਰਾ ਬਾਬਾ ਨਾਨਕ ਇਹਨਾਂ ਨੂੰ ਲੱਗਦਾ, ਇਹਨਾਂ ਤੋਂ ਸੱਤ ਕੁ ਕਿਲੋਮੀਟਰ ਰਹਿ ਜਾਂਦਾ, ਕੋਈ ਜ਼ਿਆਦਾ ਨਹੀਂ ਹੈਗਾ ਜੀ, ਸੱਤ ਕਿਲੋਮੀਟਰ ਮਸਾਂ ਗਾ। ਤੇ ਘਰ ਪੂਰਾ ਵਧੀਆ ਬਣਿਆ ਹੋਇਆ, ਬਾਕੀ ਕੰਮ ਕਰਵਾਉਣਾ ਪਊਗਾ ਜੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ ਸੀ। ਬਾਕੀ ਰੇਟ ਜਮਾਂ ਹੀ ਘੱਟ ਹੈ ਤੇ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਜਿਨ੍ਹਾਂ ਦਾ ਬਜਟ ਬਹੁਤ ਘੱਟ ਹੈ ਜੀ, ਉਹਨਾਂ ਵਾਸਤੇ ਆਪਾਂ ਸਪੈਸ਼ਲ ਵੀਡੀਓ ਇਹ ਲੈ ਕੇ ਪਹੁੰਚੇ ਹਾਂ। ਕਾਫੀ ਕਮੈਂਟ ਆਉਂਦੇ ਰਹਿੰਦੇ ਆ, ਬਹੁਤ ਸਾਰੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਬਹੁਤ ਸਾਰੇ ਕਮੈਂਟ ਕਰਦੇ ਰਹਿੰਦੇ ਨੇ ਵੀ ਸਾਡਾ ਬਜਟ ਘੱਟ ਹੈ ਤੇ ਅਸੀਂ ਕਿਰਾਏ ਦੇ ਮਕਾਨਾਂ 'ਤੇ ਰਹਿੰਦੇ ਹਾਂ, ਕੋਈ ਘੱਟ ਤੋਂ ਘੱਟ ਰੇਟ ਵਿੱਚ ਕੋਈ ਘਰ ਜਾਂ ਵਧੀਆ ਕੋਠੀ ਵਾਂਗੂ ਬਣਿਆ ਹੋਵੇ, ਚਾਹੇ ਛੋਟਾ ਜਿਹਾ ਹੋਵੇ ਤਾਂ ਦਿਖਾਇਓ। ਤੁਹਾਡੀ ਫਰਮਾਇਸ਼ 'ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਦੇਖੋ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਹੈ, ਬਾਕੀ ਬਣਿਆ ਵੀ ਠੀਕ ਹੋਇਆ, ਬਾਕੀ ਉਹ ਅੱਗੇ ਜਾ ਕੇ ਮਤਲਬ ਕਿ ਤਿਆਰ ਹੋ ਜਾਊਗਾ ਤੇ ਕੋਠੀ ਤੋਂ ਮਤਲਬ ਘੱਟ ਨਹੀਂ ਹੈਗਾ ਜੀ, ਇਹ ਕੋਠੀ ਟਾਈਪ ਹੀ ਬਣਿਆ ਹੋਇਆ, ਬਸ ਕੰਮ ਕਰਵਾਉਣਾ ਪਊਗਾ, ਉਹ ਤੋਂ ਬਾਅਦ ਜਮਾਂ ਨਵੀਂ ਕੋਠੀ ਇਹ ਬਣ ਜੂਗੀ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਲਿਆ ਤੇ ਲੋਕੇਸ਼ਨ ਤੁਹਾਨੂੰ ਪਤਾ ਲੱਗ ਗਈ। ਜੇ ਆਪਾਂ ਗੱਲ ਕਰੀਏ ਮਾਲਕ ਦੇ ਮੋਬਾਈਲ ਨੰਬਰ ਦੀ, ਉਹ ਵੀ ਤੁਸੀਂ ਨੋਟ ਕਰ ਲਓ ਨਾਲ ਦੀ ਨਾਲ, ਪਚੱਤਰ ਅੱਠ ਸੌ ਤਰਾਨਵੇਂ ਵੀਹ ਦੋ ਸੌ ਛੱਬੀ ਇਹ ਮਾਲਕ ਦਾ ਨੰਬਰ ਹੈ। ਗੱਲਬਾਤ ਜਿਹੜੀ ਵੀ ਕਰਨੀ ਹੋਈ ਮਾਲਕ ਨਾਲ ਤੁਸੀਂ ਆਪ ਹੀ ਕਰ ਲਿਓ। ਤੇ ਹੁਣ ਤੁਸੀਂ ਦੇਖੋ ਜੀ ਚੌਥਾ ਘਰ, ਜਮਾ ਸਸਤਾ ਰੇਟ ਹੈ, ਜਗ੍ਹਾ ਬਹੁਤ ਡਬਲ ਹੈ ਜੀ, ਰੇਟ ਮਿਲੂਗਾ ਜਮਾ ਹੀ ਘੱਟ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਰਾਂ ਮਰਲੇ ਰਜਿਸਟਰੀ ਵਾਲੀ ਜਗ੍ਹਾ ਜੀ। ਰੇਟ ਮਾਲਕ ਨੇ ਕਿਹਾ ਹੈ ਹੋਰ ਵੀ ਹੋ ਜਾਊਗਾ ਘੱਟ ਵੱਧ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦਾ ਜਿਹੜਾ ਏਰੀਆ ਗਾ ਸਾਰਾ ਕੁਝ ਤੁਹਾਨੂੰ ਮੈਂ ਦੱਸਦਾ ਜੀ। ਗਿੱਦੜਬਾਹੇ ਦੇ ਲਾਗੇ ਇਹਨਾਂ ਦਾ ਪਿੰਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਜਗ੍ਹਾ ਵਧੀਆ ਜੀ, ਬਾਰਾਂ ਮਰਲੇ ਕੋਈ ਥੋੜੀ ਤਾਂ ਹੁੰਦੀ ਨਹੀਂ। ਰੇਟ ਦੇਖੋ ਜੀ ਕਿੰਨਾ ਕੁ ਹੈ, ਤਿੰਨ ਸੱਤਰ ਤਾਂ ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ, ਡਿਸਕਾਊਂਟ ਹੋ ਜਾਊਗਾ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਛੇਤੀ ਜਾਓ ਜੀ, ਕਿਉਂਕਿ ਰੇਟ ਜਮਾ ਘੱਟ ਹੈ ਤੇ ਛੇਤੀ ਤੋਂ ਛੇਤੀ ਇਹ ਸੇਲ ਹੋ ਜਾਣਾ ਜੀ। ਘਰ ਵੀ ਠੀਕ ਬਣਿਆ ਹੋਇਆ, ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਜੇ ਆਪਾਂ ਮਾਲਕ ਦੇ ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਮਾਲਕ ਦਾ ਮੋਬਾਈਲ ਨੰਬਰ ਅਠੱਤਰ ਇੱਕ ਸੌ ਉਣੰਜਾ ਬਾਹਠ ਤਿੰਨ ਸੌ ਛੱਤੀ ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪ ਤੁਸੀਂ ਬਹਿ ਕੇ ਕਰ ਲਿਓ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜਿੰਨੇ ਘਰ ਤੁਹਾਨੂੰ ਮੈਂ ਦਿਖਾਏ ਤੁਹਾਨੂੰ ਕਿਵੇਂ ਦੀ ਲੱਗੀ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਥੱਲੇ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਜੀ, ਪਹਿਲੀ ਵਾਰ ਤੁਸੀਂ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਦੇਖਣਾ ਚਾਹੁੰਦੇ ਹੋ, ਆਪਾਂ ਹਰ ਰੋਜ਼ ਨਵੇਂ ਘਰ, ਕੋਠੀ, ਮਕਾਨ ਦੀ ਵੀਡੀਓ ਅਲੱਗ-ਅਲੱਗ ਪਿੰਡ ਸ਼ਹਿਰ ਦੇ ਵਿੱਚੋਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚੈਨਲ ਦਾ Subscribe ਦਾ ਬਟਨ ਦਿੱਤਾ ਹੋਇਆ ਚਿੱਟੇ ਜਿਹੇ ਰੰਗ ਦਾ, ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਸਾਰੇ ਜ਼ਰੂਰ ਦੱਬ ਦਿਓ। ਤੇ ਉਹਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਜ਼ਰੂਰ ਨੋਟ ਕਰ ਲਿਓ, ਉੱਤੇ ਪੂਰੀ ਵੀਡੀਓ 'ਚ ਹਮੇਸ਼ਾ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਛੇਤੀ ਭੇਜੋ ਜੀ, ਐਡ ਆਪਾਂ ਤੁਹਾਡੀ ਬਿਲਕੁਲ ਫਰੀ ਦੇ ਵਿੱਚ ਲਗਾ ਦਾਂਗੇ। ਠੀਕ ਹੈ ਜੀ। ਕਿਸੇ ਵੀ ਏਰੀਆ 'ਚੋਂ ਕਿਤੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ, ਅਗਲੀ ਵੀਡੀਓ 'ਚ ਕਿੱਥੋਂ ਕਿਹੜੇ ਏਰੀਆ 'ਚੋਂ ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਚਾਹੀਦਾ ਜੀ। ਤੇ ਲਾਈਕ ਸ਼ੇਅਰ ਕਰੇ ਬਿਨਾਂ ਨਾ ਜਾਇਓ। ਤੇ ਜਿਨ੍ਹਾਂ ਨੇ Subscribe ਕਰਤਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੇ ਜਿਨ੍ਹਾਂ ਨੇ ਪਹਿਲਾਂ ਤੋਂ ਕਰਕੇ ਰੱਖਿਆ ਹੋਇਆ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਜੀ। ਤੇ ਹੁਣ ਮਿਲਦੇ ਹਾਂ ਜੀ, ਕਮੈਂਟ ਸਾਰੇ ਜ਼ਰੂਰ ਕਰਿਓ ਤੇ ਛੇਤੀ ਦੇਖਦੇ ਹਾਂ ਜੀ ਆਪਾਂ ਕਿਹੜੇ ਏਰੀਆ 'ਚੋਂ ਕਿਹੜੇ ਤੇ ਕਿੰਨੇ ਰੇਟ ਦੇ ਵਿੱਚ ਮੰਗ ਪਹੁੰਚੀ ਆ, ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚਦੇ ਹਾਂ ਤੁਹਾਡੇ ਵਾਸਤੇ ਨਵੀਂ ਵੀਡੀਓ, ਨਵਾਂ ਘਰ, ਕੋਠੀ, ਮਕਾਨ।